ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਹੈਗੀ ਅੱਜ ਕੱਲ੍ਹ ਦੇ ਰਿਸ਼ਤਿਆਂ ਨੂੰ ਲੈ ਕੇ, ਹਨਾ। ਕਹਿੰਦੇ ਹੁੰਦੇ ਵੀ ਜਾਨਵਰ ਹੁੰਦੇ ਆ ਨਾ ਜਿਹੜੇ, ਇਹਨਾਂ ਨੂੰ ਆਪਣੇ ਰਿਸ਼ਤਿਆਂ ਦੀ ਸਮਝ ਨਹੀਂ ਹੁੰਦੀ, ਪਰ ਇਨਸਾਨ ਨੂੰ ਇੰਨੀ ਕੁ ਸੋਝੀ ਪਰਮਾਤਮਾ ਨੇ ਦਿੱਤੀ ਹੈ ਵੀ ਉਹ ਜਿਹੜਾ ਆਪਣੇ ਰਿਸ਼ਤਿਆਂ ਦੀ ਪਰਖ ਚੰਗੀ ਤਰ੍ਹਾਂ ਕਰ ਸਕਦਾ ਹੈ। ਪਰ ਕਿਤੇ ਨਾ ਕਿਤੇ ਜਾ ਕੇ ਇਨਸਾਨ ਆਪਣੀਆਂ ਲੋੜਾਂ ਦੀ ਖਾਤਰ ਇਹਨਾਂ ਰਿਸ਼ਤਿਆਂ ਦੀ ਕਦਰ ਭੁੱਲ ਜਾਂਦਾ ਹੈ, ਰਿਸ਼ਤਿਆਂ ਦੀ ਜਿਹੜੀ ਆਪਸੀ ਮਤਲਬ ਪਹਿਲ ਹੁੰਦੀ ਹੈ ਉਹ ਦੇਣੀ ਭੁੱਲ ਜਾਂਦਾ ਹੈ। ਤੇ ਇਸੇ ਤਰ੍ਹਾਂ ਦੀ ਅੱਜ ਆਪਾਂ ਇੱਕ ਸੱਚੀ ਘਟਨਾ ਸ਼ੇਅਰ ਕਰਨ ਜਾ ਰਹੇ ਹਾਂ। ਇੱਕ ਲਕਸ਼ਮੀ ਨਾਂ ਦੀ ਔਰਤ ਸੀ, ਉਸਦਾ ਪਤੀ ਸੀਗਾ ਸਹਿਜਵੀਰ। ਸਹਿਜਵੀਰ ਤੇ ਉਸਦੇ ਤਿੰਨ ਬੱਚੇ ਸਨ। ਇਹਦੀ ਇੱਕ ਸੱਸ ਸੀਗੀ ਲਕਸ਼ਮੀ ਦੇਵੀ ਦੀ, ਵਧੀਆ ਪਰਿਵਾਰ ਸੀ, ਹੱਸਦਾ ਖੇਡਦਾ। ਤੇ ਲਕਸ਼ਮੀ ਦੇਵੀ ਦਾ ਇੱਕ ਭਾਣਜਾ ਸੀ, ਮਤਲਬ ਇਹਦੀ ਨਨਾਣ ਦਾ ਮੁੰਡਾ ਸੀ, ਜੋ ਕਿ ਵਿਕਲਾਂਗ ਸੀਗਾ, ਹੈਂਡੀਕੈਪ ਸੀ ਬਿਲਕੁਲ। ਜਦ ਕਿ ਜਿਹੜਾ ਸਹਿਜਵੀਰ ਸੀ ਉਹ ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਸੀ। ਇਹ ਲਕਸ਼ਮੀ ਵਰਗਿਆਂ ਦੇ ਕੋਲ ਹੀ ਰਹਿੰਦਾ ਸੀਗਾ ਜਿਹੜਾ ਇਹਨਾਂ ਦਾ ਭਾਣਜਾ ਸੀ, ਤੇ ਲਕਸ਼ਮੀ ਦੇ ਉਹਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਆ ਜੀ, ਤੇ ਸਹਿਜਵੀਰ ਨੂੰ ਇਸ ਚੀਜ਼ ਦਾ ਪਤਾ ਚੱਲ ਜਾਂਦਾ। ਜਦੋਂ ਸਹਿਜਵੀਰ ਇਹਨਾਂ ਨੂੰ ਰੋਕਦਾ ਟੋਕਦਾ, ਤੇ ਇਹ ਇੱਕ ਦਿਨ ਲਕਸ਼ਮੀ ਆਪਣੇ ਭਾਣਜੇ ਦੇ ਨਾਲ ਮਿਲ ਕੇ ਇਹ ਪਲਾਨ ਬਣਾਉਂਦੀ ਵੀ ਕਿਉਂ ਨਾ ਆਪਾਂ ਸਹਿਜਵੀਰ ਨੂੰ ਰਸਤੇ ਦੇ ਵਿੱਚੋਂ ਹੀ ਹਟਾ ਦਿੱਤਾ ਜਾਵੇ। ਤੇ ਇਹ ਰਾਤ ਨੂੰ ਜੀ ਉਹਨੂੰ ਨਸ਼ੀਲੀਆਂ ਗੋਲੀਆਂ ਖਵਾ ਦਿੰਦੀ ਆ ਰੋਟੀ ਦੇ ਵਿੱਚ ਪਾ ਕੇ। ਜਦੋਂ ਸੌ ਜਾਂਦਾ ਤੇ ਇਹ ਉਸ ਦੀ ਤੇਜ਼ ਧਾਰ ਹਥਿਆਰਾਂ ਨਾਲ ਹੱਤਿਆ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਜੀ ਇਹ ਮਾਰਕੀਟ ਦੇ ਵਿੱਚੋਂ ਪਹਿਲੇ 12 ਕਿਲੋ ਨਮਕ ਲੈ ਕੇ ਆਏ ਹੁੰਦੇ ਦੋਨੇ ਮਾਮੀ ਭਾਂਜਾ, ਟੋਆ ਪੱਟ ਕੇ ਘਰ ਦੇ ਹੀ ਬਗੀਚੇ ਦੇ ਵਿੱਚ ਸਹਿਜਵੀਰ ਨੂੰ ਇਹ ਨੱਪ ਦਿੰਦੇ ਆ, ਉੱਤੋਂ ਇਹ ਨਮਕ ਪਾ ਦਿੰਦੇ ਆ ਤਾਂ ਕਿ ਲਾਸ਼ ਹੈ ਜਿਹੜੀ ਜਲਦੀ ਤੋਂ ਜਲਦੀ ਗਲ ਜੇ। ਫਿਰ ਕੀ ਹੁੰਦਾ ਜੀ, ਲਾਸ਼ ਦਾ ਕੁਛ ਨਹੀਂ ਪਤਾ ਲੱਗਦਾ। ਮਤਲਬ ਜਦੋਂ ਸਵੇਰੇ ਇਹਨਾਂ ਦੇ ਬੱਚੇ ਉੱਠਦੇ, ਉਹ ਕਹਿੰਦੇ ਵੀ ਉਹ ਤਾਂ ਗੁਜਰਾਤ ਚਲਾ ਗਿਆ ਕੰਮ ਲਈ ਲਕਸ਼ਮੀ। ਜਦੋਂ ਇਹਦੀ ਸੱਸ ਪੁੱਛਦੀ ਹੈ, ਉਦੋਂ ਵੀ ਇਹ ਐਵੇਂ ਹੀ ਕਹਿ ਦਿੰਦੀ ਵੀ ਉਹ ਤਾਂ ਭਾਈ ਗੁਜਰਾਤ ਕੰਮ ਦੀ ਭਾਲ 'ਚ ਚਲਾ ਗਿਆ। ਪਰ ਲਕਸ਼ਮੀ ਦੀ ਸੱਸ ਕਹਿੰਦੀ ਹੈ ਵੀ ਕਦੇ ਵੀ ਨਹੀਂ ਹੋਇਆ ਵੀ ਸਹਿਜਵੀਰ ਮੈਨੂੰ ਬਿਨਾਂ ਦੱਸੇ ਕਿਤੇ ਵੀ ਚਲਾ ਗਿਆ ਹੋਵੇ। ਉਹ ਕਹਿੰਦੀ ਨਹੀਂ ਵੀ ਉਹਨੂੰ ਕੰਮ ਮਿਲ ਰਿਹਾ ਸੀ, ਉਹ ਚਲਾ ਗਿਆ। 10-12 ਦਿਨ ਬੀਤਦੇ ਆ ਜੀ, ਉਹਦੀ ਸੱਸ ਨੂੰ ਉਹਦਾ ਕੋਈ ਕੰਟੈਕਟ ਆਪਣੇ ਮੁੰਡੇ ਨਾਲ ਨਹੀਂ ਹੁੰਦਾ, ਤਾਂ ਉਹ ਵਿਚਾਰੀ ਪੁਲਿਸ ਦੇ ਵਿੱਚ ਜਾ ਕੇ ਕੰਪਲੇਨ ਕਰਦੀ ਆ। ਪਰ ਪੁਲਿਸ ਵਾਲੇ ਜਦੋਂ ਆਉਂਦੇ ਆ, ਤੁਹਾਨੂੰ ਪਤਾ ਹੀ ਆ ਭਾਰਤ ਦਾ ਕਾਨੂੰਨ ਕਿੰਨਾ ਕੁ ਉਹ ਆ, ਹਨਾ, ਤਾਂ ਪੁੱਛਗਿੱਛ ਕਰਦੇ ਤਾਂ ਲਕਸ਼ਮੀ ਕਹਿੰਦੀ ਵੀ ਉਹ ਗੁਜਰਾਤ ਗਿਆ, ਉੱਥੇ ਸ਼ਾਇਦ ਨੈਟਵਰਕ ਵਗੈਰਾ ਨਹੀਂ, ਇਸ ਕਰਕੇ ਵੀ ਉਹਦੇ ਨਾਲ ਸੰਪਰਕ ਨਹੀਂ ਹੋ ਰਿਹਾ। ਤਾਂ ਪੁਲਿਸ ਵੀ ਕੋਈ ਜ਼ਿਆਦਾ ਅਹਿਮੀਅਤ ਨਹੀਂ ਦਿੰਦੀ ਇਸ ਕੇਸ ਨੂੰ, ਵਾਪਸ ਚਲੀ ਜਾਂਦੀ ਹੈ। ਜਦੋਂ ਪੁਲਿਸ ਵਾਪਸ ਚਲੀ ਜਾਂਦੀ ਹੈ ਜੀ, ਫਿਰ 10 ਮਹੀਨੇ ਇਸੇ ਤਰ੍ਹਾਂ ਹੀ ਬੀਤ ਜਾਂਦੇ ਆ, ਪਰ ਉਹਦੇ ਨਾਲ ਸਹਿਜਵੀਰ ਨਾਲ ਕੋਈ ਕੰਟੈਕਟ ਨਹੀਂ ਹੁੰਦਾ। ਫਿਰ ਕਹਿੰਦੇ ਹੁੰਦੇ ਆ, ਮਾਂ ਦਾ ਦਿਲ ਤੜਫਦਾ ਹੀ, ਉਹ ਮਾਂ ਵਿਚਾਰੀ ਕਮਿਸ਼ਨਰ ਅੱਗੇ ਪੇਸ਼ ਹੁੰਦੀ ਹੈ ਵੀ ਮੈਨੂੰ ਮੇਰੀ ਨੂੰਹ ਤੇ ਸ਼ੱਕ ਹੈ ਜੀ, ਇਸ ਤਰ੍ਹਾਂ ਕਰਕੇ ਵੀ ਮੇਰਾ ਮੁੰਡਾ ਰਾਤ ਨੂੰ ਗਾਇਬ ਹੋ ਗਿਆ, ਉਹ ਕਹਿੰਦੇ ਗੁਜਰਾਤ ਚਲਾ ਗਿਆ। ਉਧਰ ਬੱਚੇ ਵੀ ਆਪਣੇ ਪਿਤਾ ਦੀ ਜਿਹੜੀ ਉਡੀਕ ਹੈ ਕਰ ਰਹੇ ਸੀਗੇ, ਪਰ ਸਹਿਜਵੀਰ ਦਾ ਕੁਝ ਵੀ ਪਤਾ ਜਿਹੜਾ ਨਹੀਂ ਚੱਲ ਰਿਹਾ ਸੀ। ਕਮਿਸ਼ਨਰ ਆਰਡਰ ਦਿੰਦਾ ਜੀ ਪੁਲਿਸ ਨੂੰ ਸਖਤੀ ਦੇ ਨਾਲ, ਫਿਰ ਤਫਤੀਸ਼ ਹੁੰਦੀ ਹੈ ਕੇਸ ਦੀ।
ਤਾਂ ਪੁਲਿਸ ਦੇ ਇਨਕੁਆਇਰੀ ਦੇ ਵਿੱਚ ਇਹ ਚੀਜ਼ ਸਾਹਮਣੇ ਆਉਂਦੀ ਹੈ ਵੀ ਜਿਹੜੀ ਲਕਸ਼ਮੀ ਸੀ, ਇਹਦੇ ਨਜਾਇਜ਼ ਸੰਬੰਧ ਸਨ ਆਪਣੇ ਹੀ ਭਾਂਜੇ ਨਾਲ। ਜਦੋਂ ਪਿੰਡ ਦੇ ਵਿੱਚੋਂ ਇਹ ਚੀਜ਼ਾਂ ਇਹਦਾ ਪਤਾ ਚੱਲਦਾ ਤਾਂ ਇਹਦਾ ਫੋਨ ਦੀ CDR ਕਢਵਾਉਂਦੇ ਨੇਗੇ, ਜਿਸ ਦੇ ਵਿੱਚ ਲਕਸ਼ਮੀ ਤੇ ਇਹਦੇ ਭਾਂਜੇ ਦੇ ਵਿੱਚ ਕਾਫੀ ਗੱਲਬਾਤ ਜਿਹੜੀ ਹੁੰਦੀ ਰਹਿੰਦੀ ਸੀ ਰਿਕਾਰਡਿੰਗ, ਉਸ ਚੀਜ਼ ਤੋਂ ਇਹ ਕਨਫਰਮ ਹੋ ਜਾਂਦਾ ਹੈ। ਫਿਰ ਜੀ ਇਹਨਾਂ ਦਾ ਜਿਹੜਾ ਭਾਂਜਾ ਅਰਨ ਸੀ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ। ਅਰਨ ਸਾਰੀ ਸੱਚਾਈ ਦੱਸ ਦਿੰਦਾ ਜੀ ਪੁਲਿਸ ਦੇ ਨਾਲ ਆ ਕੇ। ਲਾਸ਼ ਆ ਜਿਹੜੀ ਰਿਕਵਰ ਕੀਤੀ ਜਾਂਦੀ ਹੈ, ਪਰ ਲਾਸ਼ ਦੇ ਨਾਂ ਤੇ ਇੱਕ ਹੱਡੀਆਂ ਤੇ ਕੱਪੜੇ ਹੀ ਰਹਿ ਜਾਂਦੇ ਆ। ਫਿਰ ਇਹਦਾ DNA test ਕਰਵਾਇਆ ਜਾਂਦਾ ਤਾਂ ਕਿ ਅਦਾਲਤ ਦੇ ਵਿੱਚ ਪੇਸ਼ ਹੋ ਸਕੇ। ਇਸ ਕੇਸ ਦੀ ਜਿਹੜਾ ਖੁਲਾਸਾ ਹੋਇਆ ਜੀ, ਉਹ 311 ਦਿਨਾਂ ਬਾਅਦ ਹੋਇਆ। ਦੇਖੋ, ਇੱਕ ਮਾਮੀ ਨੇ ਹੈਂਡੀਕੈਪਟ ਭਾਂਜੇ ਦੇ ਚੱਕਰ ਦੇ ਵਿੱਚ ਆਪਣਾ ਹੱਸਦਾ ਵਸਦਾ ਪਰਿਵਾਰ ਜਿਹੜਾ ਉਜਾੜ ਲਿਆ ਤੇ ਲੋਕ ਸੱਚੀ ਵੀ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਜਿਹੜੀਆਂ ਭੁੱਲ ਚੁੱਕੇ ਨੇ। ਤੇ ਬੱਚਿਆਂ ਨੇ ਵੀ ਕੱਪੜਿਆਂ ਤੋਂ ਪੁਸ਼ਟੀ ਕੀਤੀ ਵੀ ਇਹ ਸਾਡੇ ਡੈਡੀ ਦੇ ਹੀ ਕੱਪੜੇ ਆ। ਲੋਕਾਂ ਦਾ ਦੇਖੋ ਕਿੰਨਾ ਗਿਰ ਚੁੱਕਿਆ ਨਾ, ਮਾਨਸਿਕ ਤੌਰ ਤੇ ਲੋਕ ਗਿਰ ਚੁੱਕੇ ਆ। ਇਸ ਘਟਨਾ ਬਾਰੇ ਤੁਹਾਡੇ ਕੀ ਵਿਚਾਰ ਨੇ? ਹੁਣ ਇਹ ਕੇਸ ਚੱਲ ਰਿਹਾ ਹੈ, ਦੇਖਦੇ ਹਾਂ ਵੀ ਲਕਸ਼ਮੀ ਨੂੰ ਤੇ ਅਰਨ ਨੂੰ ਕੀ ਸਜ਼ਾ ਹੁੰਦੀ ਹੈ। ਤੁਹਾਡੇ ਅਨੁਸਾਰ ਲਕਸ਼ਮੀ ਤੇ ਅਰਨ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ?